ਕਿਉਂ ਕਿਵੇਂ ਕੋਡਾ ਕੋਡਾ ਜਿਹਾ ਕੱਖ ਵੱਢਦਾ, ਆਉਂਦਾ ਚਾਰ ਪਾਉਣ ਦਾ ਸਵਾਦ? ਕਿਵੇਂ ਕੋਡਾ ਕੋਡਾ ਜਿਹਾ ਕੱਖ ਵੱਢਦਾ, ਮਹਾਂ ਆਉਂਦਾ ਚਾਰ ਪਾਉਣ ਦਾ ਸਵਾਦ?
ਚਾਰ।
ਹਾਂ।
ਆ ਤਾਂ ਪੁੱਛ ਲਾ ਨਾ ਭੈਣ ਚੋਦ ਘੋਰੀ ਕਰਤੇ ਜਮਾ।
ਅੱਛਾ।
ਕੀ ਗੱਲ, ਵੀਡੀਓ ਬਣਾਉਣਾ?
ਹਾਂ।
ਬਣਾ ਵੀਡੀਓ ਫਿਰ, ਆਪਾਂ ਦੱਸੀਏ ਕਰਾਂ ਜਾਣਕਾਰੀ ਲੋਕਾਂ ਨੂੰ ਵੀ ਚਾਰ ਦੇ ਕੀ ਕੀ ਲਾਭ ਨੇ, ਕੀ ਕੀ ਹਾਨੀਆਂ।
ਲੈ ਦੱਸ ਫਿਰ।
ਹੁਣ ਵਧੀਆ ਬਣਾਈ ਵੀਡੀਓ ਫਿਰ, ਮੈਂ ਇੱਕ ਦਫਾ ਵੜ ਲਾਂਗਾ। ਚਾਰ ਕਾਰਨ ਦਾ ਮੇਰੇ ਸਾਲੇ ਨੇ ਚਾਰ ਤਾਂ ਮੈਂ ਤੁਹਾਨੂੰ ਦੱਸਦਾ।
ਹਾਂ।
ਓਹੋ।
ਬਹਿ ਜਾ, ਦਮ ਲੈ ਲਾ, ਦਮ ਲੈ ਲਾ।
ਚਾਰ ਨੇ, ਜੇ ਤੂੰ ਚਾਰ ਦੀ ਸਹੀ ਗੱਲ ਪੁੱਛਦਾ ਹੈ, ਚਾਰ ਤਾਂ ਭੈਣ ਦੀ ਨਕੜੀ ਲੈਣਾ, ਜੇ ਮੈਂ ਤੂੰ ਸਹੀ ਗੱਲ ਪੁੱਛਦਾ।
ਹੂੰ। ਹੂੰ।
ਮੈਂ ਤਾਂ ਦੇਖ ਲਿਆ ਤੁਹਾਨੂੰ ਜਲੂਸ ਨਿਕਲਦਾ।
ਹਾਂ।
ਚਾਰ ਦਾ ਮੇਰੇ ਸਾਲੇ ਘੋਰੀ ਕਰਤੇ ਹੈ ਤਾਂ ਇਹਦੀ ਕੋਈ ਵਧੀਆ ਚੀਜ਼ ਨਹੀਂ ਹੈਗੀ ਚਾਰ।
ਬਸ ਇੱਕ ਰੀਸ ਹੋ ਗਈ।
ਮੈਂ ਤਾਂ ਦੇਖ ਲਿਆ ਤੈਨੂੰ ਕੱਖ ਵੜਦੇ ਹੁੰਦਾ ਬੈਠੇ ਵੀ ਜਾਂਦਾ।
ਹਾਂ, ਰੀਸ ਹੋ ਗਈ ਲੋਕਾਂ ਨੂੰ।
ਹੁਣ ਤਾਂ ਕੋਡੇ ਕੋਡੇ ਵੱਢਣਾ ਸੁਭਾਅ ਪਿਆ ਹੋਇਆ ਯਾਰ, ਕੋਡੇ ਕੋਡੇ ਉਹਦਾ ਕਰਨਾ, ਚਾਰ ਵੜਦੇ ਅੱਗੇ ਕੋਡੇ ਕੋਡੇ ਚਾਰ ਪੱਟੀ ਜਾਂਦੇ।
ਆਹੋ।
ਪੈਰੋਂ ਬਾਹਰ ਬੈਠਣ ਤਾਂ ਗਈ।
ਹਾਂ।
ਹਨਾ ਗੱਲ?
ਹਾਂ।
ਦੂਜੀ ਗੱਲ, ਇੱਕ ਮੈਂ ਵੀਡੀਓ ਪਾਈ ਸੀ ਇੰਸਟਾਗ੍ਰਾਮ ਤੇ ਮੱਕੀ ਦੀ ਸਪਰੇਅ ਕਰਦੇ ਦੀ।
ਹੂੰ।
ਉਹਦੇ ਉੱਤੇ ਲੋਕਾਂ ਨੇ ਬਹੁਤ ਕਿੰਤੂ ਕਿੰਤੂ ਪਰੰਤੂ ਕੀਤਾ।
ਹੂੰ।
ਕਹਿੰਦੇ ਕਿ ਤੂੰ ਸਾਡੇ ਕੰਮ 'ਚ ਤੇਥੋਂ ਨਹੀਂ ਖੇਤੀ ਹੁੰਦੀ।
ਹੂੰ।
ਆਪਾਂ ਨੂੰ ਉਹਨਾਂ ਦੀ ਗੱਲ ਦਾ ਕੋਈ ਗੁੱਸਾ ਹੀ ਨਹੀਂ। ਇਹਦੇ ਵਿੱਚ ਇੰਨੀ ਦਿਨ ਮੈਂ ਗੱਲ ਦੱਸਾਂ ਨਾ, ਜਿਹੜੇ ਕਹਿੰਦੇ ਚਾਰ ਬਾਹਲਾ ਵਧੀਆ, ਇੱਕ ਦਿਨ ਇਹੋ ਜਿਹੇ ਦਿਨ ਆਜੂ ਆਪਾਂ ਨੂੰ ਕੱਸੇ ਪਾਉਣ ਨੂੰ ਭਈਆ ਰੱਖਣਾ ਪਊ।
ਉਹ ਤਾਂ ਪਊਗਾ ਹੀ।
ਕੱਸੇ ਪਾਉਣ ਨੂੰ ਭਈਆ ਰੱਖਣੇ ਪੈਣਗੇ। ਕਹਿੰਦੇ ਗੱਲ ਕੱਸਾ ਵੀ ਨਹੀਂ ਪਿਆ ਪਾਇਆ ਜਾਣਾ ਲੋਕਾਂ ਤੋਂ, ਕਿਉਂਕਿ ਕੋਈ ਬੈਠਣਾ ਤਾਂ ਆਉਂਦਾ ਨਹੀਂ ਕਿਸੇ ਨੂੰ।
ਹਾਂ।
ਚਾਰ ਵੀ ਕੋਡੇ ਕੋਡੇ ਕਰਨਾ ਹੈ, ਤੂੜੀ ਆਪਾਂ ਪਾਉਣੋਂ ਹਟ ਕੇ, ਉਹ ਵੀ ਵਿਹੜੇ ਚੋਂ ਮੁੰਡੇ ਲਿਆਉਣੇ ਆਪਾਂ ਸੱਦ ਕੇ।
ਹੂੰ।
ਗਿਆ ਕੰਮ।
ਹਾਂ।
ਇੱਕ ਤੇ ਫਲੱਸ ਵੀ ਆਪਾਂ ਪੈਰੋਂ ਬਾਹਰ ਬੈਠਣੋਂ ਹਟ ਗਏ, ਅੱਗੇ ਫਲੱਸ ਬਹਿੰਦੇ ਨਾ ਪੈਰੋਂ ਬਾਹਰ।
ਆਹ ਹੁਣ ਸੀਟਾਂ ਹੀ ਲਵਾ ਲੀਆਂ।
ਸੀਟਾਂ ਨੂੰ ਛੱਡ ਯਾਰ, ਫਿਰ ਮੈਂ ਦੱਸਦਾ ਕਹਾਂ ਸੀਟਾਂ ਵੀ ਹੁਣ ਹੋਰ ਸਿਸਟਮ ਚੱਲੂ।
ਹੂੰ। ਹੂੰ।
ਜੇ ਲੋਕ ਚਾਰ ਪਾਉਣੋਂ ਨਾ ਹਟੇ, ਸਿਸਟਮ ਪਤਾ ਕੀ ਚੱਲੂ?
ਹੂੰ।
ਅੱਗੇ ਤਾਂ ਚੱਲਦਾ, ਅੱਗੇ ਤਾਂ ਬਹਿੰਦੇ ਸੀ ਪੈਰੋਂ ਬਾਹਰ।
ਹੂੰ।
ਉਦੋਂ ਬਾਅਦ ਆ ਕੇ ਆਪਣੀ ਦੂਜੀ ਚੇਅਰ ਟਾਈਪ ਹੁੰਦੀ, ਜਿਹੜੀ ਕੁਰਸੀ ਟਾਈਪ ਹੁੰਦੀ ਆ, ਖੁੱਲਾ ਜਿਹਾ, ਉਹ ਹੈਗਾ।
ਹੂੰ। ਹਾਂ।
ਜੇ ਲੋਕ ਚਾਰ ਪਾਉਣੋਂ ਨਾ ਹਟੇ, ਇਹੋ ਜਿਹੀ ਫਲੱਸ ਤੈਨੂੰ ਮੈਂ ਦੱਸਦਾ ਤੇ ਕੰਧ 'ਚ ਫਿੱਟ ਹੁੰਦੀ ਆ ਉਹ, ਬਸ ਲੋਕਾਂ ਨੂੰ ਐ ਨਾਲ ਹੀ ਲਾ ਕੇ ਰੱਖਣੇ ਪੈਣਗੇ ਚਿੱਤੜ।
ਹੂੰ। ਅੱਛਾ।
ਬਸ ਐ ਖੜੀ ਖੜੇ ਖੜੀ ਹੱਗ ਗਏ ਚਿੱਤੜ, ਬਸ ਖੜੇ ਖੜੇ ਤੋੜੇ ਪੈ ਕਰਨਗੇ, ਹੱਗਣਾ ਵੀ ਖੜ ਕੇ ਪੈਣਾ ਪਿਆ ਕਰੂ। ਤਾਂ ਚਾਰ ਦੇ ਨਤੀਜੇ ਇਹੋ ਜਿਹੇ ਨਿਕਲਣਗੇ, ਲੋਕ ਪੈਰੋਂ ਬਾਹਰ ਬੈਠਣਾ ਭੁੱਲ ਜਾਣਗੇ।
ਅੱਛਾ। ਹੂੰ।
ਸਮਝ ਗੱਲ?
ਹੂੰ।
ਗੱਲ ਇਹ ਤੂੰ ਨੋਟ ਕਰ ਲਈ।
ਠੀਕ ਆ।
ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ ਵੀ ਮੱਕੀ ਭੈਣ ਚੋਦ ਫੁੱਦੂ ਚੀਜ਼ ਆ, ਵੀ ਜਿਹੜੇ ਲੋਕ ਚਾਰ ਪਾਉਂਦੇ ਆ।
ਹੂੰ। ਹੂੰ।
ਆ ਤਾਂ ਦੇਖੀਏ ਤਾਂ ਨਤੀਜਾ ਹੁਣ ਬੈਠੇ ਨਹੀਂ ਜਾਂਦਾ।
ਹਾਂ।
ਭਈਏ ਰੱਖਣੇ ਪੈਣਗੇ ਆਪਾਂ ਨੂੰ ਕੱਸੇ ਪਾਉਣ ਨੂੰ ਵੀ, ਤੂੰ ਦੇਖ ਲਈ।
ਅੱਛਾ।
ਹਾਂ, ਤੇ ਉਹ ਸੀਟਾਂ ਚੱਲ ਪੈਣਗੀਆਂ ਜਿਹੜੇ ਕੰਧ 'ਤੇ ਫਿੱਟ ਹੋ ਜਾਣਗੇ, ਵੈਸੇ ਕੰਧ ਨਾਲ ਚਿੱਤੜ ਲਾਏ, ਆਪਦਾ ਕੰਮ ਕੀਤਾ ਮੰਗ ਲਾ।
ਠੀਕ ਆ।
ਚਲੋ ਜੀ, ਧੋਤੇ ਧੋਤੇ ਵੀ ਨੀ ਜਾਇਆ ਕਰਨੇ, ਮੈਨੂੰ ਐਂ ਲੱਗਦਾ ਵੀ ਕੰਧ ਨਾਲ ਹੀ ਰੂੰ ਲਾਉਣੀ ਪਿਆ ਕਰੂ ਵੀ ਇੱਥੇ ਘਸਾ ਲਾ 2 ਮਿੰਟ, ਹੁਣ ਤਾਂ ਹੱਥ ਹੱਲਦਾ।
ਠੀਕ ਆ। ਆ ਅੰਗਰੇਜ਼ਾਂ ਵਾਂਗੂ।
ਅੰਗਰੇਜ਼ਾਂ ਵਾਂਗੂ ਨੈਪਕਿਨ ਚੱਲਣਗੇ ਆਪਣੇ ਵੀ, ਟਿਸ਼ੂ ਪੇਪਰ ਚੱਲਿਆ ਕਰਨਗੇ ਥੋੜਾ ਚਿਰ ਹੀ ਆ, ਜੇ ਲੋਕ ਚਾਰ ਪਾਉਣੋਂ ਨਾ ਹਟੇ ਤਾਂ ਦੇਖੀ ਹੁਣ ਜ਼ਿਮੀਂਦਾਰਾਂ ਦੇ ਮੁੰਡੇ ਕਿੰਨਾ ਕੱਖ ਵੱਢਦੇ ਨੇ।
ਹਾਂ। ਹਾਂ। ਹੈ ਹੀ ਨਹੀਂ ਕਿਸੇ ਦੇ ਕੱਖ ਬੀਜੇ ਨਹੀਂ।
ਆਪਣੇ ਪਿੰਡ ਚੋਂ ਮੈਨੂੰ ਐਂ ਲੱਗਦਾ ਵੀ ਨਾ ਬੜਾ ਪੰਜ ਸੱਤ ਜਣੇ ਕੱਖ ਵੱਢਦੇ ਹੋਣਗੇ।
ਹੂੰ।
ਕਿਸੇ ਦੇ ਰੇੜਾ ਨਹੀਂ ਆ, ਬਲਦ ਨਹੀਂ, ਰੇੜਾ ਚਲਾ ਕੇ ਕਿਸੇ ਦੇ ਬਲਦ ਨਹੀਂ।
ਹੂੰ।
ਬਲਦ ਵੀ ਮੈਨੂੰ ਲੱਗਦਾ ਦੋ ਘਰਾਂ ਕੋਲ ਰਹਿ ਗਿਆ, ਤਿੰਨ ਕੋਲ, ਇੱਕ ਤਾਂ ਮੇਰੇ ਕੋਲ ਰਹਿ ਗਿਆ ਬਲਦ।
ਆਹ ਇੱਕ ਦੋ ਹੋਰ ਨੇ ਬਸ ਆਪਣੇ।
ਇੱਕ ਦੋ ਹੋਰ ਨੇ, ਬਲਦ ਵੀ ਗਏ, ਰੇੜੀ ਆ ਗਈ। ਹੁਣ ਤਾਂ ਅਗਲਾ ਮੈਨੂੰ ਐਂ ਲੱਗਦਾ ਕਿ ਇੱਕ ਮਗਰ ਮਾਰਦਾ ਕੱਖ ਪਹਿਲਾਂ ਕਰਿਆ ਹੁੰਦਾ।
ਹਾਂ, ਸਹੀ ਗੱਲ ਆ।
ਉਹ ਵੀ ਨਹੀਂ ਵੱਢੇ ਜਾਂਦੇ, ਉਹ ਵੀ ਅਗਲਾ ਕਿਤੇ ਕੱਸ ਖੁਰਕ ਲੈਂਦਾ, ਕਿਤੇ ਢੂਹੀ ਖੁਰਕ ਲੈਂਦਾ, ਇੱਕ ਡੰਡਾ ਵੱਢ ਲਿਆ, ਇੱਕ ਛੱਡ ਲਿਆ, ਜਿਵੇਂ ਮੈਂ ਕਰੀ ਜਾਂਦਾ ਹੁਣ।
ਮੈਂ ਉਦੋਂ ਕੋਡਾ ਕੋਡਾ ਵੜਦਾ।
ਪਰ ਉਹ ਦਾ ਭੈਣ ਦਾ ਚਾਰ ਬੈਠੇ ਜਾਂਦਾ ਹੁਣ, ਪਤਾ ਨਹੀਂ ਕੀ ਗੱਲ ਹੈ। ਉਹ ਚਾਰ ਨੇ ਸੋਹਲ ਜੀ ਨੇ ਕਰਤੇ। ਤੈਨੂੰ ਦੱਸਤਾ ਲੋਕ ਹੱਗਣੋਂ ਵੀ ਜਾਣਗੇ, ਕੱਖ ਵੱਢਣੋਂ ਤਾਂ ਗਏ।
ਹਾਂ, ਸਹੀ ਹਾਂ, ਸਹੀ।
ਅੱਗੇ ਸੀ ਨਰਮਾ, ਲੋਕਾਂ ਦੇ ਹੱਡ ਮੁੱਕਦੇ ਸੀ ਨਾ, ਨਰਮਾ ਗੁੱਟਦੇ ਸੀ।
ਹਾਂ, ਨਰਮ ਨਰ ਪਰ ਹੁਣ ਹੂੰ।
ਤੇ ਫਲੱਸ ਵੀ ਦੂਜੀ ਸੀ ਪੈਰੋਂ ਬਾਹਰ ਬੈਠਣ ਵਾਲੀ। ਪੈਰੋਂ ਬਾਹਰ ਬੈਠਣ ਦੇ ਬਾਹਲੇ ਫਾਇਦੇ ਨੇ।
ਉਹ ਅੱਗੇ ਤਾਂ ਲੋਕ ਖੇਤਾਂ 'ਚ ਹੀ ਵਗ ਜਾਂਦੇ ਸੀ।
ਤੈਨੂੰ ਮੈਂ ਹੋਰ ਵੀ ਦੱਸਦਾ, ਉਹ ਪੈਰੋਂ ਬਾਹਰ ਬੈਠਣ ਦੇ ਬਾਹਲੇ ਫਾਇਦੇ ਨੇ ਆਪਾਂ ਨੂੰ।
ਹੂੰ।
ਠੀਕ ਹੈ। ਤੇ ਦੂਜੀ ਗੱਲ ਮੈਂ ਤੈਨੂੰ ਕਹਿੰਦਾ ਸੀ, ਆਪਣਾ ਉਹ ਸਿਸਟਮ ਜਰਾ ਪੌਜ਼ ਕਰ ਲੈ ਵੀਡੀਓ ਚੱਲ ਗਈ।
ਹੂੰ।
ਅੱਗੇ ਲੋਕ ਗੁੜਦੇ ਸੀ ਨਰਮੇ, ਪੈਰੋਂ ਭਾਰ ਬਹਿੰਦੇ ਸੀ।
ਹਾਂ।
ਨਰਮਾ ਗਿਆ। ਉਸ ਤੋਂ ਬਾਅਦ ਆ ਗਿਆ ਆਪਣੇ ਫਲੱਸਾਂ, ਉਹ ਤੇ ਪੈਰੋਂ ਭਾਰ ਬਹਿੰਦੇ ਸੀ, ਉਹ ਵੀ ਗਈ। ਪੈਰੋਂ ਭਾਰ ਬੈਠਣ ਵਾਲੀ ਫਲੱਸ ਵੀ ਗਈ। ਰਹਿ ਗਏ ਕੱਲੇ ਆਹ ਆਪਣੇ ਕੋਲ ਕੱਖ, ਜਿਹੜੇ ਆਪਾਂ ਵੱਢਦੇ ਸੀ ਪੈਰੋਂ ਭਾਰ ਬਹਿ ਕੇ। ਹੁਣ ਚਾਰ ਆ ਗਿਆ, ਹੁਣ ਇਹ ਵੀ ਗਏ।
ਇਹ ਵੀ ਗਏ।
ਰਹਿ ਗਈ ਕੱਲੀ ਕੁਰਸੀ ਵਾਲੀ ਚੇਅਰ, ਕੁਰਸੀ ਵਾਲੀ ਫਲੱਸ। ਜੇ ਲੋਕ ਚਾਰ ਪਾਉਣੋਂ ਨਾ ਹਟੇ, ਤੂੰ ਦੇਖ ਲਈ, ਤੈਨੂੰ ਮੈਂ ਪਹਿਲਾਂ ਦੱਸਤਾ, ਕੰਧ 'ਚ ਫਿੱਟ ਹੋਇਆ ਕਰੂ ਆਪਣੇ ਉਹ ਸੀਟ। ਆਪਾਂ ਕਿਹਾ ਕਰਾਂਗੇ, ਭਰਾਵਾ ਸਾਡੇ ਗੋਡੇ ਨਹੀਂ ਮੁੜਦੇ, ਸਾਡੀ ਜਿਹੜੀ ਕੰਧ 'ਚ ਫਿੱਟ ਹੁੰਦੀ ਤਾਂ ਉੱਚੀ। ਕੱਲਾ ਬਸ ਖੜਕੀ, ਬੈਕ ਸਾਈਡ ਲਾਈ, ਆਪਦਾ ਕੰਮ ਕੀਤਾ, ਧੋ ਕੇ ਬਾਹਰ ਨਿਕਲੇ। ਧੋਣ ਦੀ ਵੀ ਲੋੜ ਨਹੀਂ, ਟਿਸ਼ੂ ਪੇਪਰ ਚੱਲਣਗੇ, ਤੂੰ ਦੇਖ ਲਈ।
ਹਾਂ।
4 ਦਿਨ ਨਤੀਜਾ ਹੀ ਲਾ ਦੂ 4 ਸਾਲਾਂ ਨੂੰ, ਚਾਰ ਤਾਂ ਬਾਹਲੀ ਦੂਰ ਨੇ।
ਹੂੰ, ਸਹੀ ਗੱਲ ਆ।
ਦੇਖਾ, ਮੈਂ ਸਭ ਬੰਦਿਆਂ ਦੀਆਂ ਨਸਲਾਂ ਤਾਂ ਗਵਰਨਮੈਂਟ ਨੇ ਵਿਗਾੜੀਆਂ ਵਿਗਾੜੀਆਂ ਸੀ, ਲਾਲਾ ਟੀਕੇ ਹਨਾ। ਤੇ ਪਸ਼ੂਆਂ ਦੀਆਂ ਨਸਲਾਂ ਆਪ ਵਿਗਾੜਤੀਆਂ।
ਆਪ ਵਿਗਾੜਤੀਆਂ।
ਚਾਰ।
ਸਹੀ ਗੱਲ।
ਕੋਈ ਮੈਂਸ ਬੱਸਾ ਦੇ ਜਾਂਦੀ ਹੈ, ਗਾਈ ਕੱਟਾ ਦੇ ਜਾਂਦੀ ਹੈ, ਪਤਾ ਨਹੀਂ ਕੀ ਤਾਂ ਹੋ ਜਾਂਦਾ ਕੀ ਨਾ। ਪਹਿਲੀ ਗੱਲ ਦਿੰਦੀ ਨਹੀਂ ਕੁਛ। ਜਦੋਂ ਸੂਣ ਤੇ ਆਉਂਦਾ ਉਹਨੂੰ ਕੁੜਤੇ ਲਠਾ ਹੋ ਜਾਂਦਾ, ਸਾਰਾ ਕੁਝ ਡਿੱਗ ਪੈਂਦਾ।
ਰਹਿੰਦੀ ਨਹੀਂ ਪਸ਼ੂ।
ਰਹਿੰਦੀ ਨਹੀਂ, ਉਹ ਕਟਰੂ ਬਸਰੂ ਸਿੱਟ ਜਾਂਦੀ ਹੈ ਗਾਈ, ਮੈਂਸ ਕਟਰੂ ਸਿੱਟ ਜਾਂਦੀ, ਚਲੋ ਜੀ। ਗੱਲ ਬੱਲ ਉੱਥੇ ਉੱਥੇ ਹੀ ਰਹਿ ਗਿਆ ਗਿਆ ਨਾ। ਪਸ਼ੂ ਬਹੁਤ ਬੰਦੇ ਖਰਾਬ ਹੋਏ ਨੇ। ਠੀਕ ਆ, ਵੀਡੀਓ ਵਧੀਆ ਲੱਗੀ ਤੇ ਵਧੀਆ ਲੱਗੀ ਸ਼ੇਅਰ ਕਰਨਾ ਤੁਹਾਡਾ ਹੱਕ ਆ ਓਏ ਮੁੰਡਿਓ।